ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ ਟੌਪ ਦੀ ਤਾਜੀ ਸੂਣ ਵਾਲੀ, ਇੱਕ ਬਾਈ ਕੋਲ ਕੱਟਾ ਗਾ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ, ਵਧੀਆ ਬਾਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਤਪਾ ਦੇ ਰਾਮਪੁਰਾ ਸ਼ਹਿਰ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ ਜੀ।
ਹੂੰ, ਠੀਕ ਆ ਬਾਈ। ਬਾਈ ਜਿਹੜੀ ਇਹ ਮੱਝ ਦੇ ਨੇ ਕਿਹੜਾ ਸੂਆ ਸੂੰਦੀ ਹੈ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਦੂਜਾ ਸੂਆ ਸੂਣਿਆ ਡਾਕਟਰ। ਇਹਦੇ ਬਾਈ ਤਿੰਨ ਤੋਂ ਚਾਰ ਦਿਨ ਬਾਕੀ ਤੇ ਲੇਵਾ ਦਿਖਾ ਡਾਕਟਰ।
ਲੇਵਾ ਬਾਈ ਗਾਂ ਵਾਲਾ ਲੱਗਿਆ ਤੇ ਸੂ ਕੋਲੋਂ ਸਟਾਰਟਿੰਗ ਹੁੰਦੀ ਹੈ ਨਾ ਲੇਵੇ ਦੀ।
ਗਾਵਾਂ ਨਾਲ ਦਾ ਬਾਈ। ਇੱਥੋਂ ਸਟਾਰਟਿੰਗ ਹੁੰਦੀ ਆ, ਥੱਲੇ ਨੂੰ ਤੁਰਿਆ ਜਾਂਦਾ ਦੇਖ।
ਹੂੰ, ਕੀ ਬਾਤ ਹੈ, ਫੀਡਿੰਗ ਬੜੀ ਚ।
ਹੈ ਕੱਲਾ ਕੱਲਾ ਥਣ ਐ ਨਹੀਂ ਬਾਕੀ ਗਾਈਆਂ ਵਾਲੀ ਠੰਡੀ ਆ ਬਾਈ ਲੈ।
ਸਹੀ ਗੱਲ ਆ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚਲੋ।
ਹੈ ਹਾਂ ਹੁਣ ਦਿਖਾ ਦੇ ਲੇਵਾ ਲੂਆ ਤੇ ਸਿੰਗ ਦਿਖਾ ਡਾਕਟਰ ਐਨ ਜਮਾ।
ਥਣ ਦੇਖ ਬਾਈ, ਚਮਕ ਫੁੱਲ ਮੁੱਠੀ ਵਾਲਾ, ਕੀ ਬਾਤ, ਕੋਕਾ ਪੀਸ ਹੈ ਨਾ।
ਕਿਆ ਬਾਤਾਂ ਹੀ ਆ ਮੂੰਹ ਮਾ ਦੇ ਕੱਟੀ ਦਾ। ਹਾਂ
ਦੋਨੇ ਸਿੰਗ ਕਰਮ ਵਾਲੇ ਦੇ ਇੱਕੋ ਜਿਹੇ ਆ ਬਾਈ, ਕੁਆਲਿਟੀ ਫੁੱਲ ਆ, ਫੇਸ ਬੜਾ ਪਿਆਰਾ ਦੇਖੋ।
ਤੇ ਡਾਕਟਰ ਬਾਹਰ ਕੱਢ ਕੇ ਚਮਕ ਦਿਖਾ ਝੋਟੀ ਦੀ, ਐ ਚਮਕਦੀ ਆ ਨਾਗ ਵਾਂਗੂ ਤਾਹਾਂ ਤੋਂ।
ਹੂੰ, ਠੀਕ ਆ। ਹੂੰ, ਸਹੀ ਗੱਲ ਆ ਬਾਈ, ਚਮਕ ਝੋਟੀ ਤੇ ਫੁੱਲ ਆ, ਲੈ ਚਮਕ ਦਮਕ ਦੇਖੋ।
ਸਮੀ ਪੋਲੀ ਆ ਪੂਰੀ ਫੁੱਲ ਬਈ, ਐ ਨਹੀਂ ਹੈਗੀ ਬਈ।
ਹੂੰ, ਕੀ ਰਿਕਾਰਡ ਆ ਵੈਸੇ ਦੁੱਧ ਦਾ?
ਚੌਦਾਂ ਕਿਲੋ ਕੱਢਿਆ ਭਲੂਣ ਨੇ।
ਚੌਦਾਂ ਲੀਟਰ।
ਹਾਂ
ਲੰਮੀ ਤੋਰ ਦੇ ਬਾਈ ਮਾੜੀ। ਚੌਦਾਂ ਲੀਟਰ ਦਾ ਕਰਮ ਵਾਲੀ ਦਾ ਰਿਕਾਰਡ ਆ। ਕੱਦ ਚੰਗਾ ਚੰਗੀ ਆ ਬਾਈ, ਥਣ ਲੇਵਾ ਬੜਾ ਕਮਾਲ ਦਾ। ਤੋਰਾ ਦੇਖੋ ਕਰਮ ਵਾਲੀ ਦਾ, ਤੋਰਾ ਬੜਾ ਕਮਾਲ ਦਾ ਬਾਈ।
ਤੇ ਸਿੰਗ ਸੁੰਗ ਡਾਕਟਰ।
ਸਨੱਖ ਪੁਣਾ ਵੀ ਬਹੁਤ ਆ, ਬਿਊਟੀ ਪੱਖ ਵੀ ਚੰਗਾ, ਮਿਲਕ ਪੱਖ ਵੀ ਚੰਗਾ।
ਹਾਂ
ਫੇਸ ਦੇਖੋ ਬੜਾ ਪਿਆਰਾ ਬਾਈ, ਚਮਕ ਚਮਕ ਫੁੱਲ ਆ, ਰਾਜੀ ਰੂਜੀ ਕਰਮ ਵਾਲੀ ਫੁੱਲ ਆ ਬਾਈ। ਸਮੀ ਭਲੀ ਝੋਟੀ ਆ ਬਾਈ, ਕੋਈ ਐਵੇਂ ਨਹੀਂ। ਦੁੱਧ
ਡਾਕਟਰ ਅੱਜ ਆਫਰ ਵਾਲਾ ਮੁੱਲ ਵੀ ਆਫਰ ਵਾਲਾ ਹੀ ਹੋਣਾ ਅੱਜ।
ਅੱਛਾ, ਮੁੱਲ ਵੀ ਬਾਈ ਕਹਿੰਦਾ ਆਫਰ ਵਾਲਾ ਹੀ ਹੋਊਗਾ, ਮੁੱਲ ਵੀ ਪੁੱਛਾਂਗੇ, ਦੁੱਧ ਦਾ ਰਿਕਾਰਡ ਵੀ ਚੰਗਾ ਗਾ।
ਹਾਂ ਤੂੰ ਐਂ ਅੰਦਾਜ਼ਾ ਲਾ ਡਾਕਟਰ ਵੀ ਇਹ ਜਿਹੀਆਂ ਦਾ ਆਪਾਂ ਨੂੰ ਪਤਾ ਡੂਢ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ, ਕਰਦਾ ਨਹੀਂ ਨਾ।
ਹਾਂ, ਹੂੰ, ਸਹੀ ਗੱਲ ਆ ਬਾਈ, ਨਹੀਂ ਕਰਦਾ ਬਾਈ।
ਤੇ ਆਪਾਂ ਕੋਈ ਡੂਢ ਨਹੀਂ, ਇੱਕ ਤੀਹ ਨਹੀਂ, ਇੱਕ ਦਸ ਦੀ ਝੋਟੀ ਹਾਂ ਨਾ ਦੇਣੀ ਆ ਬਸ।
ਹੂੰ, ਬਹੁਤ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਇੱਕ ਲੱਖ ਦਸ ਹਜ਼ਾਰ ਦੀ ਝੋਟੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਮੁੱਲ ਬਾਈ ਨੂੰ ਪਤਾ ਹੀ ਆ ਵੀ ਕਿੰਨੇ ਕੁ ਕਰਦੇ ਹਨ। ਦੇਖ ਨਾੜਾ ਨੂੜਾ।
ਹਾਂ ਡੇਢ ਵੀ ਕਰੀ ਜਾਂਦੇ ਬਾਈ ਮੁੱਲ ਤਾਂ, ਐ ਝੋਟੀ ਦਾ ਕੋਈ ਬੜਾ ਨਹੀਂ ਮੰਗਦਾ ਡੇਢ ਵੀ।
ਹੂੰ, ਲੇਵਾ ਬੜਾ ਕਮਾਲ ਆ ਯਾਰ, ਬਹੁਤ ਸੋਹਣਾ ਆਰਡਰ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਦੇਖ ਲੈ, ਕਿਆ ਬਾਤ ਆ। ਚਵਾਈ ਚੁਈ ਬਹੁਤ ਚੰਗੀ ਨਿਕਲੂ ਹਨਾ।
ਮੈਂ ਕਿਹਾ ਬਾਈ ਪੂਰੀ ਮੋਟੀ ਮੋਟੀ ਚਵਾਈ ਨਿਕਲੂ
ਹੂੰ, ਫੇਸ ਦੇਖੋ ਬਾਈ, ਦੋਨੇ ਸਿੰਗ ਇੱਕੋ ਜਿਹਾ, ਕੁਆਲਿਟੀ ਫੁੱਲ ਆ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਲੈ ਕੁਛ ਨਹੀਂ।
ਗਾਈਆਂ ਨਾਲ ਦੀ ਆ ਬਾਈ। ਲੈ
ਕਿਆ ਬਾਤ ਆ ਬਾਈ, ਪੂਰੀ ਠੰਡੀ ਆ।
ਲੈ
ਅੱਗੇ ਬਾਈ ਕੱਟੇ ਬਾਰੇ ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਮੰਨ ਲਈ ਪੰਦਰਾਂ ਚੌਦਾਂ ਪੰਦਰਾਂ ਮਹੀਨਿਆਂ ਦਾ ਬਾਈ।
ਠੀਕ ਆ ਬਾਈ, ਕਿਹੜੇ ਟੀਕੇ ਦਾ?
ਹਾਂ ਇਹ ਐਮ ਉਨੱਤੀ ਦਾ ਬਾਈ।
ਠੀਕ ਆ ਬਾਈ, ਮਾਂ ਦਾ ਦੁੱਧ ਬਾਈ?
ਮਾਂ ਦੁੱਧ ਦਾ ਬਾਈ ਦਾ ਵੀਹ ਕਿਲੋ ਦਾ ਰਿਕਾਰਡ ਆ। ਤੇ ਆਹ ਦੇਖ ਲੈ ਮੈਂ ਜਿੱਡਾ ਹੀ ਆ ਝੋਟੀ ਨਾਲ ਕੰਪਰੋਮਾਈਜ਼ ਕਰਾ ਦੇ, ਝੋਟੀ ਜਿੱਡਾ ਹੀ ਆ ਲੈ।
ਠੀਕ ਆ ਬਾਈ। ਲੈ ਬਾਈ ਮੱਝ ਦੇ ਬਰਾਬਰ ਖੜਾ, ਫੁੱਲ ਕੱਦ ਹੈਗਾ। ਹਾਂ, ਸਮਿਆ ਪਲਿਆ ਪਿੱਠ ਪੁੜਾ ਚੰਗਾ, ਟੈਸਟੀਕਲ ਚੰਗੇ ਨੇ ਬਾਈ, ਤੇ ਸਿਹਤ ਵੀ ਲੱਗ ਜੂ ਮੱਝਾਂ ਕ੍ਰਾਸ ਕਰਾਉਣਾ ਯਾਰ ਹਨਾ।
ਬਾ ਬਾਈ ਦੋਵਾਂ ਤਿੰਨਾਂ ਮਹੀਨਿਆਂ ਨਾਲ ਚਮਕ ਜਾਣਾ ਨੇ।
ਹੂੰ, ਥੋੜੀ ਜਿਹੀ ਬਸ ਸੇਵਾ ਭਾਲ ਦਾ।
ਹਾਂ ਹਾਂ ਸਿੰਗ ਤਾਂ ਦੇ ਬਾਈ ਇੰਨੇ ਹੀ ਆ ਬਸ, ਮੋੜੀ ਖੜਾ ਬਸ।
ਫੇਸ ਬੜਾ ਚੰਗਾ, ਸਿੰਗ ਵੀ ਮੋੜੂਗਾ ਹਨਾ। ਹੂੰ, ਸਹੀ ਗੱਲ ਆ। ਖੋਲਿਓ ਬਾਈ, ਤੋਰੇ ਮਾੜਾ ਜਿਹਾ।
ਕੱਦ ਚੰਗਾ, ਕੀ ਮੁੱਲ ਆ ਜਾਇਜ਼ ਫਿਰ ਇਹਦਾ?
ਡਾਕਟਰ ਬੱਤੀ ਹਜ਼ਾਰ ਦਾ ਦੇ ਦਿਆਂਗੇ ਆਪਾਂ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਿਆਂਗੇ, ਬੰਦਾ ਸਾਂਭਣ ਵਾਲਾ ਹੋਵੇ ਚੱਲ ਹੋਰ ਕਰ ਦਿਆਂਗੇ ਮਾਨਤਾਨ, ਉਹਦਾ ਤੀਹ ਦਾ ਦੇ ਦਿਆਂਗੇ, ਹਜ਼ਾਰ ਮਾਨਤਾਨ ਹੋਰ ਕਰ ਦਿਆਂਗੇ।
ਤੀਹ, ਠੀਕ ਆ, ਤੀਹ ਹਜ਼ਾਰ ਰੁਪਇਆ ਮੁੱਲ ਆ। ਭਰਾ ਕਹਿੰਦਾ ਸਾਂਭਣ ਵਾਲਾ ਭਰਾ ਹੋਵੇ ਉਨੱਤੀ ਹਜ਼ਾਰ ਦਾ ਹੀ ਦੇ ਦਾਂਗੇ, ਹਜ਼ਾਰ ਰੁਪਇਆ ਹੋਰ ਛੱਡ ਦਿਆਂਗੇ। ਚਲੋ ਫਿਰ ਵੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਚੰਗਾ ਬਈ ਕੱਟਾ ਸਮਿਆ ਪਲਿਆ ਰਾਜੀ ਆ, ਕੱਦ ਵਾਲਾ ਕੱਟਾ ਗਾ, ਚੰਗਾ ਬਈ, ਬਰੀਕੀ ਬਰੂਕੀ ਚ ਚੰਗਾ ਗਾ। ਆ ਝੋਟੀ ਵੀ ਬਾਈ ਚੰਗੀ ਆ, ਫੁੱਲ ਰਾਜੀ ਆ, ਮੁੱਲ ਜਮਾ ਜਾਇਜ਼ ਆ, ਮਾਨਤਾਨ ਜ਼ਰੂਰ ਹੋ ਜੂ। ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਧੰਨਵਾਦ।